ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ।
ਹਾਂਜੀ, ਕੀ ਗੱਲ ਕੀ ਹੋਈ ਸੀ ਇਹ?
ਮੈਨੂੰ ਮੁੰਡਿਆਂ ਨੇ ਗੋਲੀ ਮਾਰੀ, ਤਿੰਨ ਮੁੰਡਿਆਂ ਨੇ, ਕ੍ਰਿਸ਼ ਲਾਹੌਰੀਆ, ਹਰਮਨ ਪੰਡਾਲ, ਸੂਰਜ ਥਾਪਰ ਮੇਨ ਆ।
ਇਹ ਗੋਲੀ ਕਿੱਥੇ ਮਾਰੀ ਤੁਹਾਨੂੰ?
ਇਹਨਾਂ ਨੇ ਉਹ ਰਾਣੇ ਦਫ਼ਤਰ ਵੱਲ, ਮੈਂ ਆਪਣੇ ਘਰੇ ਜਾਂਦੀ ਪਈ ਸੀ, ਇਹਨਾਂ ਨੇ ਮੈਨੂੰ ਦੇਖ ਲਿਆ ਕਿਤੇ, ਉੱਥੇ ਮੈਨੂੰ ਜ਼ੋਰ ਦੀ ਮਾਰੀ ਤੇ ਮੈਂ ਪਿੱਛੇ ਨੂੰ ਮੁੜ ਕੇ ਨਾ ਸੈਮਸੰਗ ਤੇ।
ਇਹਨਾਂ ਨਾਲ ਕੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲਦੀ ਹੈ?
ਹਾਂਜੀ, ਇਹ ਧਮਕੀਆਂ ਦਿੰਦਾ ਹੈ, ਮਾਰਨ ਕੁੱਟਦਾ ਬਹੁਤ ਜ਼ਬਰਦਸਤੀ ਸਾਡੇ ਘਰ ਵੜਿਆ ਆਉਂਦਾ ਆ। ਫੈਸਲਾ ਵੀ ਕੀਤਾ ਪਰ ਫਿਰ ਵੀ ਨਾ ਤੰਗ ਬਹੁਤ ਕਰਦਾ ਆ।
ਕਿਤੇ ਇਹ ਤਾਂ ਨਹੀਂ ਹੈਗਾ ਕਿ ਕਿਤੇ ਜਿਹੜੀ ਤੁਹਾਨੂੰ ਬਲੈਕਮੇਲਿੰਗ ਕਰਦਾ ਵਾ?
ਬਲੈਕਮੇਲ ਕਰਦਾ ਆ, ਇੰਸਟਾ ਤੇ ਮੇਰੇ ਪਾਇਆ ਇਹਨੇ।
ਤਾਂ ਕਿਤੇ ਪੈਸੇ ਦੀ ਵੀ ਡਿਮਾਂਡ ਵਾ?
ਨਹੀਂ, ਸਿਰਫ ਪੈਸੇ ਪੂਸੇ ਵੀ ਖੋਹ ਕੇ ਲੈ ਜਾਂਦਾ, ਘਰੇ ਚੋਰੀ ਚਾਰੀ ਕਰਦਾ ਆ।
ਓਕੇ, ਤਾਂ ਹੁਣ ਤੁਸੀਂ ਕੀ ਮੰਗ
ਇਹਦੇ ਕੋਲ ਅਸਲਾ ਆ, ਮੰਨਦੇ ਨਹੀਂ ਵੀ ਕੋਈ ਵੀ।
ਅੱਛਾ।
ਇਹ ਕੋਲ ਅਸਲੇ ਹੈਗੇ ਆ, ਅਸਲੇ ਦਾ ਵਪਾਰੀ ਆ ਇਹ।
ਤੇ ਇਸ ਸੰਬੰਧੀ ਤੁਸੀਂ ਪਹਿਲਾਂ ਵੀ ਕੰਪਲੇਂਟ ਪੁਲਿਸ ਨੂੰ ਕੀਤੀ ਪਈ ਹੈ?
ਮੈਂ ਬਹੁਤ ਵਾਰੀ ਕੀਤੀ ਕੰਪਲੇਨ। ਉਹਨਾਂ ਨੇ ਉਹਦਾ ਪਿਛਲੇ ਹਫ਼ਤੇ ਫੈਸਲਾ ਕਰਾਇਆ ਸੀਗਾ, ਉਦੋਂ ਕਹਿੰਦਾ ਸੀ ਨਹੀਂ ਕੁਛ ਕਰੂੰਗਾ, ਨਹੀਂ ਅਸੀਂ ਇਹਨਾਂ ਦੇ ਘਰ ਜਾਵਾਂਗੇ, ਨਾ ਲੈਣਾ ਨਾ ਦੇਣਾ।
ਉਹ ਮੈਡਮ ਜਲਦੀ ਜਾਓ।
ਸਵੇਰੇ ਫੇਰ ਇਹਨਾਂ ਨੇ ਉਹੀ ਗੱਲ ਕਰ ਦਿੱਤੀ। ਅਸੀਂ ਦਰਖਾਸਤ ਦਿੱਤੀ ਤੇ ਇਹਨੇ ਨਾ ਸਾਡੇ ਤੋੜ ਭੰਨ ਕੀਤੀ, ਲੜਾਈ ਝਗੜੇ ਹੋਏ।
ਤਾਂ ਹੁਣ ਕੀ ਪੁਲਿਸ ਪ੍ਰਸ਼ਾਸਨ ਕੀ ਮੰਗ ਕੀ ਕਰਦੇ?
ਪਤਾ ਨਹੀਂ, ਸਿਰਫ ਇਹ ਕਿ ਮੈਨੂੰ ਨਾ ਸਜ਼ਾ ਦਿਓ।
ਕੋਈ ਗੱਲ ਨਹੀਂ, 2 ਮਿੰਟ ਲੱਗਣੇ ਸੀ ਬਾਅਦ 'ਚ। ਡਾਕਟਰ ਸਾਹਿਬ, ਕੀ ਮਾਮਲਾ ਸੀ? ਇੱਕ ਪੇਸ਼ੈਂਟ ਵੀ ਆਇਆ, ਗੋਲੀਆਂ ਵੀ ਚੱਲੀਆਂ, ਕੀ ਹਾਲਾਤ ਵਾ ਤੇ ਕੀ ਪੇਸ਼ੈਂਟ ਦੀ ਜਿਹੜੀ ਕੀ ਹੈਗੀ ਹੈ ਡਿਟੇਲਸ?
ਜੀ ਹਾਂਜੀ, ਸਾਡੇ ਕੋਲ ਇੱਕ ਲੇਡੀ ਆਈ ਹੈ ਜੀ, 35 ਸਾਲ ਦੀ ਉਮਰ ਹੈ, ਉਹਦੇ ਪੱਟ ਤੇ ਗੋਲੀ ਵੱਜੀ ਹੈ ਜੀ। ਸਰਕੂਲਰ ਰੋਡ ਤੇ ਇਨਸੀਡੈਂਟ ਹੋਇਆ, ਗੋਲੀ ਆਰ ਪਾਰ ਹੋ ਗਈ ਤੇ ਮਰੀਜ਼ ਦੀ ਹਾਲਤ ਠੀਕ ਹੈ, ਪਰ ਹੁਣ ਅਗਲੀ ਅਸੀਂ ਕਾਰਵਾਈ ਲਈ ਜਾਂ ਇੰਟਰਵੈਂਸ਼ਨ ਲਈ ਮਰੀਜ਼ ਨੂੰ ਭੇਜ ਰਹੇ ਹਾਂ।
ਗੋਲੀ ਨਿਕਲ ਗਈ ਹੈ ਕਿ ਹਲੇ?
ਜੀ, ਗੋਲੀ ਨਿਕਲ ਗਈ ਹੈ, ਹਾਂਜੀ।
ਨਿਕਲ ਗਈ ਹੈ, ਤਾਂ ਕਿਤੇ ਰੈਫਰ ਕਰਨ ਦੀ ਲੋੜ ਤਾਂ ਨਹੀਂ ਪੈਣੀ?
ਨਹੀਂ, ਪੇਸ਼ੈਂਟ ਨੂੰ ਅਸੀਂ ਰੈਫਰ ਕਰਾਂਗੇ ਇੱਕ ਵਾਰੀ ਸਰਜੀਕਲ ਓਪੀਨੀਅਨ ਲਈ।
ਡਾਕਟਰ ਸਾਹਿਬ, ਜਿਹੜੀ ਗੋਲੀ ਲੱਗੀ ਹੈ ਇਹ ਕੋਈ ਮਤਲਬ ਆਮ ਗੋਲੀਆਂ ਵਾਂਗੂ ਗੋਲੀ ਹੈ, ਕੋਈ ਸ਼ਾਰਪ ਆ ਜਾਂ ਕਿੱਦਾਂ ਵਾ?
ਜੀ, ਇਹ ਅਗਲੀ ਹੁਣ ਆਪਾਂ ਨੂੰ ਐਕਸ-ਰੇ ਜਾਂ ਸੀਟੀ ਸਕੈਨ ਤੋਂ ਜ਼ਿਆਦਾ ਇਨਵੈਸਟੀਗੇਸ਼ਨ ਤੋਂ ਅੱਗੇ ਆਪਾਂ ਨੂੰ ਪਤਾ ਲੱਗੂ।
ਉਹਦਾ ਪੇਸ਼ੈਂਟ ਦੀ ਹਾਲਤ ਜਿਹੜੀ ਹੈ ਉਹ ਖਤਰੇ ਤੋਂ ਬਾਹਰ?
ਪੇਸ਼ੈਂਟ ਦੀ ਹਾਲਤ ਹਾਂਜੀ ਖਤਰੇ ਤੋਂ ਬਾਹਰ ਹੈ।
ਸਰ, ਕੀ ਨਾਮ ਹੈ ਪੇਸ਼ੈਂਟ ਦਾ?
ਜੀ, ਪੇਸ਼ੈਂਟ ਦਾ ਨਾਮ ਮਨਪ੍ਰੀਤ ਕੌਰ ਹੈ ਜੀ।
ਹਾਂਜੀ, ਤਾਂ ਕੀ ਐਡਰੈਸ ਕੀ ਇਹਨਾਂ ਦਾ ਤੇ ਦੱਸਿਆ ਜੀ?
ਜੀ, ਇਹ ਇੱਥੋਂ ਦੇ ਲੋਕਲੀ ਕਪੂਰਥਲਾ ਦੇ ਰਹਿਣ ਵਾਲੇ ਹੈ ਜੀ।
ਸਰ, ਅੱਜ ਇੱਕ ਇੱਥੇ ਇੱਕ ਇੰਸੀਡੈਂਟ ਹੋਇਆ, ਕਿਸੇ ਲੜਕੀ ਨੂੰ ਗੋਲੀ ਮਾਰੀ ਗਈ ਹੈ। ਕੀ ਘਟਨਾ ਹੋਈ ਹੈ, ਕਿੱਦਾਂ ਹੋਈ ਹੈ, ਕੀ ਪ੍ਰੋਬਲਮ ਸੀ?
ਜੀ, ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਲੜਕੀ ਜਿਸ ਦਾ ਨਾਮ ਮਨਪ੍ਰੀਤ ਕੌਰ ਹੈ, ਉਮਰ ਇਹਦੀ 35 ਸਾਲ ਹੈ, ਇਹ ਬ੍ਰੈਡ ਫੈਕਟਰੀ ਨੇੜੇ ਇਹਦਾ ਘਰ ਹੈਗਾ ਹੈ। ਇਹ ਆਪਣਾ ਸਰਕੂਲਰ ਰੋਡ ਦੇ ਪਾਸੇ ਜਾ ਰਹੀ ਸੀ ਆਪਣੇ ਕੰਮ ਤੋਂ ਤੇ ਤਿੰਨ ਮੁੰਡੇ ਬੁਲੇਟ ਮੋਟਰਸਾਈਕਲ ਤੇ ਆਏ ਤੇ ਇਹਦੇ ਲੱਤ ਤੇ ਗੋਲੀ ਮਾਰ ਕੇ ਉੱਥੋਂ ਫਰਾਰ ਹੋ ਗਏ। ਤੇ ਜਿਹੜਾ ਹੁਣ ਦਿੱਤਾ ਜਿਹੜੇ ਇਲਾਜ ਦੇ ਲਈ ਹਸਪੀਟਲ, ਸਿਵਲ ਹਸਪੀਟਲ ਦਾਖਲ ਹੋਈ ਹੈ, ਕੁੜੀ ਸਟੇਬਲ ਹੈ।
ਇਹ ਕਾਰਨ ਕੀ ਸੀਗਾ ਫਾਇਰ ਕਰਨ ਦਾ?
ਜੀ, ਮਨਪ੍ਰੀਤ ਕੌਰ ਜਿਹੜੀ ਹੈਗੀ ਹੈ, ਇਹ 16 ਸਾਲ ਇਹਨੂੰ ਮੈਰਿਜ ਹੋ ਚੁੱਕੀ ਹੈ ਤੇ 6 ਸਾਲ ਤੋਂ ਆਪਣੇ ਹਸਬੰਡ ਤੋਂ ਅਲੱਗ ਰਹਿ ਰਹੀ ਹੈਗੀ ਹੈ ਤੇ ਇਹਦਾ ਕਿਸੇ ਲੜਕੇ ਨਾਲ ਡਿਸਪਿਊਟ ਸੀਗਾ ਦੇਖੀ ਮੈਂ ਕਿਹਾ ਯਾਰ, ਉਹਨਾਂ ਨੇ ਫੋਟੋ ਲਾਣੀ, ਵੀਡੀਓ ਥੋੜ੍ਹਾ ਚਲਾਣੀ ਹੈ, ਦੇ ਦੇ, ਤੈਨੂੰ ਕੀ ਪਰੇਸ਼ਾਨੀ। ਜਿਸ ਦੇ ਵਿੱਚ ਕੰਮ ਸਾਡੇ ਸਿਟੀ ਐਸਐਚਓ ਨੇ ਲੜਕੇ ਨੂੰ ਐਪਰੀਹੈਂਡ ਵੀ ਕੀਤਾ ਸੀਗਾ, ਬਟ ਇਹਨਾਂ ਦਾ ਹਫਤੇ ਪਹਿਲਾਂ ਹੀ ਫਿਰ ਰਾਜੀਨਾਮਾ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਖੁੰਦਸ ਵਿੱਚ ਆ ਕੇ ਇਹਨੇ ਇਹ ਕੰਮ ਕੀਤਾ।
ਸਰ, ਜਿਹੜੀ ਗੋਲੀਆਂ ਕਿਹੜੀ ਜਗ੍ਹਾ ਚਲਾਈ ਆ?
ਇਹ ਲੜਕਾ, ਇਹਦਾ ਨਾਮ ਸੂਰਜ ਥਾਪਰ ਹੈ, ਜਿਹੜਾ ਦੁਗੱਤੀ ਦਾ ਰਹਿਣ ਵਾਲਾ ਹੈਗਾ ਆ। ਦੋ ਮੁੰਡੇ ਹੋਰ ਇਹਦੇ ਨਾਲ ਦੇ।
ਐਕਿਊਜ਼ ਕੋਈ ਰਾਉਂਡ ਅਪ ਵੀ ਕੀਤਾ ਜਾਂ?
ਸਾਡੀ ਟੀਮ ਜਿਹੜੀ ਹੈਗੀ ਹੈ ਰੇਡ ਕਰਦੀ ਪਈ ਹੈ ਤੇ ਜਲਦ ਤੋਂ ਜਲਦ ਆਪਾਂ ਜਿਹੜੇ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈਣਾ।
ਤੇ ਕਿੰਨੀਆਂ ਗੋਲੀਆਂ ਜਿਹੜੀਆਂ ਲੱਗੀਆਂ?
ਇੱਕ ਹੀ ਗੋਲੀ ਇੱਕ ਹੀ ਹੈਗੀ ਹੈ, ਪੱਟ ਤੇ ਲੱਗੀ ਹੈ।
ਸਰ, ਕਿਹੜੀ ਜਗ੍ਹਾ ਲੱਗੀ, ਕਿਹੜਾ ਘਟਨਾ ਮੌਕਾ ਕਿਹੜਾ ਸੀ ਜਗ੍ਹਾ?
ਸਰਕੂਲਰ ਰੋਡ ਜਿਹੜਾ ਹੈਗਾ ਆ, ਉਹ ਵਾਰਦਾਤ ਹੋਈ ਹੈ।
ਅੱਛਾ ਜੀ। ਅੱਛਾ।
ਹਾਲਾਤ ਕਿਵੇਂ ਨੇ ਹੁਣ ਕੁੜੀ ਦੇ? ਹਾਲਾਤ ਸਟੇਬਲ ਹੈ, ਲੜਕੀ ਆਊਟ ਆਫ ਡੇਂਜਰ ਹੈ, ਕੋਈ ਤਾਂ ਨਹੀਂ ਹੈ।